ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਸੱਤਵੀਂ, ਪਾਠ ਨੰਬਰ ਦਸ। ਕਹਾਣੀ ਦਾ ਨਾਮ ਹੈ ਸ਼ੇਰਨੀਆਂ, ਜੋ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਨਿਰਧਾਰਿਤ ਪਾਠਕ੍ਰਮ ਵਿੱਚੋਂ ਲਈ ਗਈ ਹੈ। ਸ਼ੇਰਨੀਆਂ ਕਹਾਣੀ ਦਾ ਸਾਰ। ਕਹਾਣੀਕਾਰ ਆਪਣੀ ਪਤਨੀ ਨਾਲ ਸੈਰ ਕਰਨ ਲਈ ਜਾਣਾ ਚਾਹੁੰਦਾ ਸੀ। ਉਸ ਨੇ ਆਪਣੀ ਪਤਨੀ ਨੂੰ ਕਿਹਾ ਕਿ ਉਹ ਬੱਚੇ ਨੂੰ ਸੁਲਾ ਕੇ ਪਾਰਕ ਵੱਲ ਆ ਜਾਵੇ ਤੇ ਆਪ ਉਹ ਸੈਰ ਕਰਨ ਲਈ ਚੱਲ ਪਿਆ। ਮਾਡਲ ਟਾਊਨ ਦੀ ਸੜਕ ਉੱਤੋਂ ਲੰਘਦਾ ਕਹਾਣੀਕਾਰ ਪਾਰਕ ਕੋਲ ਪੁੱਜਾ, ਜਿਸ ਦੇ ਆਲੇ-ਦੁਆਲੇ ਚਾਰੇ ਪਾਸੇ ਤਾਰ ਲੱਗੀ ਹੋਈ ਸੀ ਅਤੇ ਕਹਾਣੀਕਾਰ ਤਾਰ ਟੱਪ ਕੇ ਪਾਰਕ ਦੇ ਅੰਦਰ ਦਾਖਲ ਹੋ ਗਿਆ। ਉਹ ਸੋਚ ਰਿਹਾ ਸੀ ਕਿ ਸ਼ਾਇਦ ਪਾਰਕ ਵਿੱਚ ਉਹ ਇਕੱਲਾ ਹੀ ਹੈ। ਥੋੜ੍ਹਾ ਅੱਗੇ ਜਾ ਕੇ ਉਸ ਨੇ ਦੇਖਿਆ ਕਿ ਦੋ ਕੁੜੀਆਂ ਸਾਈਕਲ ਲੈ ਕੇ ਖੜ੍ਹੀਆਂ ਸਨ। ਕਹਾਣੀਕਾਰ ਉਹਨਾਂ ਕੁੜੀਆਂ ਬਾਰੇ ਕਈ ਅੰਦਾਜ਼ੇ ਲਾਉਣ ਲੱਗਾ। ਉਹ ਕੁੜੀਆਂ ਵੱਲੋਂ ਦੂਜੇ ਪਾਸੇ ਨੂੰ ਜਾ ਰਿਹਾ ਸੀ। ਉਹ ਜਦੋਂ ਦੂਸਰੀ ਵਾਰ ਵੀ ਉਹਨਾਂ ਕੋਲੋਂ ਲੰਘਿਆ ਤਾਂ ਉਹ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ, ਪਰ ਕਹਾਣੀਕਾਰ ਨੂੰ ਦੇਖ ਕੇ ਚੁੱਪ ਕਰ ਗਈਆਂ। ਕਹਾਣੀਕਾਰ ਪਾਰਕ ਵਿੱਚੋਂ ਬਾਹਰ ਆਇਆ ਤਾਂ ਉਸ ਦੀ ਪਤਨੀ ਉਸ ਨੂੰ ਮਿਲ ਗਈ। ਦੋਵੇਂ ਫਿਰ ਪਾਰਕ ਵੱਲ ਆ ਗਏ। ਉਹਨਾਂ ਵੇਖਿਆ ਕਿ ਉਹ ਸੜਕ ਉੱਤੇ ਸਾਈਕਲ ਉੱਤੇ ਪਰ੍ਹਾਂ ਨੂੰ ਜਾ ਰਹੀਆਂ ਸਨ, ਪਰ ਜਦੋਂ ਉਹ ਪਾਰਕ ਕੋਲ ਪੁੱਜੇ ਤਾਂ ਉਹ ਸਾਈਕਲ ਉੱਤੇ ਉਹਨਾਂ ਵੱਲ ਆ ਰਹੀਆਂ ਸਨ। ਉਹ ਫਿਰ ਦਰੱਖਤ ਹੇਠ ਖੜ੍ਹੀਆਂ ਹੋ ਗਈਆਂ। ਕਹਾਣੀਕਾਰ ਦੀ ਪਤਨੀ ਨੇ ਉਹਨਾਂ ਨੂੰ ਪਛਾਣ ਲਿਆ। ਉਹ ਕੁੜੀਆਂ ਤਾਂ ਮਾਡਲ ਟਾਊਨ ਦੀਆਂ ਸਰੋਜ ਤੇ ਵੀਨਾ ਸਨ ਤੇ ਉਹ ਸਾਈਕਲ ਚਲਾਉਣਾ ਸਿੱਖ ਰਹੀਆਂ ਸਨ।
ਉਹਨਾਂ ਦੱਸਿਆ ਕਿ ਜਿੱਥੇ ਉਹ ਪੜ੍ਹਾਉਣ ਜਾਂਦੀਆਂ ਹਨ, ਉੱਥੇ ਰਾਹ ਵਿੱਚ ਡਰਾਉਣੀਆਂ ਥਾਵਾਂ ਵਿੱਚੋਂ ਲੰਘਣਾ ਪੈਂਦਾ ਹੈ। ਉਹਨਾਂ ਸੋਚਿਆ ਸੀ ਕਿ ਸਾਈਕਲ ਸਿੱਖ ਲੈਣ ਤਾਂ ਉਹ ਜਲਦੀ-ਜਲਦੀ ਡਰ ਵਾਲਾ ਥਾਂ ਲੰਘ ਜਾਇਆ ਕਰਨਗੀਆਂ। ਕੁੜੀਆਂ ਨੇ ਦੱਸਿਆ ਕਿ ਇਸ ਵੇਲੇ ਸੜਕ 'ਤੇ ਕੋਈ ਨਹੀਂ ਹੁੰਦਾ ਤੇ ਉਹ ਆਸਾਨੀ ਨਾਲ ਸਾਈਕਲ ਚਲਾ ਸਕਦੀਆਂ ਹਨ। ਕਾਫ਼ੀ ਦੇਰ ਕੁੜੀਆਂ ਨਾਲ ਗੱਲਾਂ ਕਰਨ ਮਗਰੋਂ ਉਹ ਤੁਰ ਪਏ। ਕਹਾਣੀਕਾਰ ਦੀ ਪਤਨੀ ਨੇ ਕਿਹਾ ਕਿ ਉਹ ਕੁੜੀਆਂ ਤਾਂ ਸ਼ੇਰਨੀਆਂ ਹਨ, ਜੋ ਪਿੰਡਾਂ ਵਿੱਚ ਪੜ੍ਹਾਉਣ ਜਾਂਦੀਆਂ ਹਨ। ਉਸ ਨੇ ਕਿਹਾ, ਕੁੜੀਆਂ ਨੂੰ ਨੌਕਰੀ ਕਰਨ ਲਈ ਸਮਾਜ ਕੋਲੋਂ ਕਈ ਪ੍ਰਕਾਰ ਦੀਆਂ ਤੋਹਮਤਾਂ ਸਹਿਣੀਆਂ ਪੈਂਦੀਆਂ ਹਨ। ਇਸ ਤਰ੍ਹਾਂ ਕੁੜੀਆਂ ਨੂੰ ਵੇਖ ਕੇ ਬਹੁਤਿਆਂ ਨੂੰ ਗਲਤਫਹਿਮੀ ਹੋ ਜਾਂਦੀ ਹੈ। ਫਿਰ ਕਹਾਣੀਕਾਰ ਦੀ ਪਤਨੀ ਨੇ ਆਪਣੀ ਇੱਕ ਹੱਡ ਬੀਤੀ ਸੁਣਾਈ। ਇੱਕ ਵਾਰ ਉਹ ਤੇ ਉਸ ਦੀ ਭੈਣ ਬਾਹਰ ਕੋਠੀ ਵਿੱਚ ਫਿਰ ਰਹੀਆਂ ਸਨ। ਉਹਨਾਂ ਦੇਖਿਆ ਕਿ ਇੱਕ ਇਸਤਰੀ ਬਹੁਤ ਹੀ ਤੇਜ਼-ਤੇਜ਼ ਕਦਮ ਪੁੱਟਦੀ ਜਾ ਰਹੀ ਸੀ। ਕਦੇ-ਕਦੇ ਉਹ ਦੌੜਦੀ ਵੀ ਸੀ। ਪਰ ਉੱਧਰ ਨਾ ਕੋਈ ਬੱਸ ਸਟੈਂਡ ਸੀ, ਨਾ ਸਟੇਸ਼ਨ ਤੇ ਨਾ ਹੀ ਉਹ ਸੈਰ ਕਰਨ ਆਈ ਜਾਪਦੀ ਸੀ। ਇਹ ਦੇਖਣ ਲਈ ਕਿ ਉਹ ਕਿੱਥੇ ਜਾਂਦੀ ਹੈ, ਉਹ ਉਸ ਦੇ ਮਗਰ ਤੁਰ ਪਈਆਂ। ਅੱਗੇ ਥੋੜ੍ਹੀ ਦੇਰ ਟੈਲੀਫੋਨ ਐਕਸਚੇਂਜ ਸੀ, ਉਹ ਉੱਥੇ ਜਾ ਵੜੀ। ਉਹ ਉੱਥੇ ਆਪਰੇਟਰ ਲੱਗੀ ਹੋਈ ਸੀ ਤੇ ਡਿਊਟੀ ਤੋਂ ਦੇਰ ਹੋ ਜਾਣ ਕਰਕੇ ਉਹ ਕਾਹਲੀ-ਕਾਹਲੀ ਤੁਰ ਰਹੀ ਸੀ। ਇਹ ਦੇਖ ਕੇ ਉਹਨਾਂ ਨੂੰ ਬੜੀ ਸ਼ਰਮ ਮਹਿਸੂਸ ਹੋਈ। ਲੇਖਕ ਨੇ ਇਕੱਲਿਆਂ ਸੈਰ ਕਰਨ ਦਾ ਫੈਸਲਾ ਕਿਉਂ ਕੀਤਾ ਸੀਗਾ? ਲੇਖਕ ਨੇ ਇਕੱਲਿਆਂ ਸੈਰ ਕਰਨ ਦਾ ਫੈਸਲਾ ਇਸ ਕਰਕੇ ਕੀਤਾ ਕਿਉਂਕਿ ਉਸਦਾ ਛੋਟਾ ਭਰਾ ਕਾਕਾ ਜਾਗਦਾ ਸੀ। ਉਸ ਦੀ ਪਤਨੀ ਉਸ ਨੂੰ ਛੋਟੇ ਕਾਕੇ ਨੂੰ ਸੁਲਾਉਣ ਦਾ ਯਤਨ ਕਰ ਰਹੀ ਸੀ, ਪਰ ਉਹ ਸੌਂ ਨਹੀਂ ਸੀ ਰਿਹਾ ਕਿਉਂਕਿ ਉਹ ਦਿਨੇ ਕਾਫੀ ਚਿਰ ਸੁੱਤਾ ਰਿਹਾ ਸੀ। ਕਹਾਣੀਕਾਰ ਨੇ ਫੈਸਲਾ ਕੀਤਾ ਕਿ ਉਹ ਪਹਿਲਾਂ ਇਕੱਲਿਆਂ ਹੀ ਸੈਰ ਕਰਨ ਲਈ ਜਾਵੇਗਾ ਤੇ ਉਸ ਦੀ ਪਤਨੀ ਮਗਰੋਂ ਉਸ ਨਾਲ ਆ ਰਲੇਗੀ। ਸ਼ੇਰਨੀਆਂ ਪਾਠ ਵਿੱਚ ਦਰਸਾਏ ਸੈਰ ਕਰਨ ਵਾਲੇ ਪਾਰਕ ਦੇ ਬਾਰੇ ਵਿੱਚ ਦੱਸੋ। ਇਹ ਪਾਰਕ ਬਹੁਤ ਵੱਡੀ ਸੀ। ਹੇਠਾਂ ਸਾਫ਼ ਪੱਧਰੀ ਜ਼ਮੀਨ ਉੱਤੇ ਘਾਹ ਉੱਗਿਆ ਹੋਇਆ ਸੀ ਤੇ ਆਲੇ ਦੁਆਲੇ ਤਾਰ ਲੱਗੀ ਹੋਈ ਸੀ। ਲੰਘਣ ਲਈ ਵਿੱਚ ਕਿਤੇ-ਕਿਤੇ ਖੱਪੇ ਛੱਡੇ ਹੋਏ ਸਨ। ਇੱਕ ਪਾਸੇ ਸੜਕ ਲੰਘਦੀ ਸੀ, ਜਿਸ ਉੱਪਰ ਜਗ ਰਹੀਆਂ ਬੱਤੀਆਂ ਪਾਰਕ ਵਿੱਚ ਚਾਨਣ ਸੁੱਟਦੀਆਂ ਸਨ। ਇਸ ਤਰ੍ਹਾਂ ਪਾਰਕ ਵਿੱਚ ਇੰਨਾ ਕੁ ਚਾਨਣ ਸੀ ਜਿੰਨਾ ਅੱਠ ਕੁ ਦਿਨਾਂ ਦੇ ਚੰਦ ਦਾ ਹੁੰਦਾ ਹੈ।
ਕੁੜੀਆਂ ਰਾਤ ਨੂੰ ਸਾਈਕਲ ਚਲਾਉਣਾ ਕਿਉਂ ਸਿੱਖ ਰਹੀਆਂ ਸਨ? ਕੁੜੀਆਂ ਰਾਤ ਨੂੰ ਸਾਈਕਲ ਚਲਾਉਣਾ ਇਸ ਲਈ ਸਿੱਖ ਰਹੀਆਂ ਸਨ ਕਿਉਂਕਿ ਦਿਨੇ ਉਹਨਾਂ ਨੂੰ ਬਹੁਤ ਸੰਗ ਆਉਂਦੀ ਸੀ। ਸ਼ੇਰਨੀਆਂ ਕਹਾਣੀ ਵਿੱਚ ਲੜਕੀਆਂ ਨੂੰ ਸ਼ੇਰਨੀਆਂ ਕਿਉਂ ਕਿਹਾ ਗਿਆ ਹੈ? ਕਹਾਣੀ ਵਿੱਚ ਲੜਕੀਆਂ ਨੂੰ ਸ਼ੇਰਨੀਆਂ ਇਸ ਕਰਕੇ ਕਿਹਾ ਗਿਆ ਹੈ ਕਿਉਂਕਿ ਉਹ ਇਸ ਤੋਹਮਤਾਂ ਤੇ ਖਤਰਿਆਂ ਭਰੇ ਸਮਾਜ ਵਿੱਚ ਬੜੇ ਹੌਸਲੇ ਨਾਲ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੀਆਂ ਸਨ। ਲੇਖਕ ਦੀ ਪਤਨੀ ਨਾਲ ਫਿਰੋਜ਼ਪੁਰ ਵਿਖੇ ਕਿਹੜੀ ਘਟਨਾ ਵਾਪਰੀ ਸੀ? ਲੇਖਕ ਦੀ ਪਤਨੀ ਨੇ ਦੱਸਿਆ ਕਿ ਇੱਕ ਵਾਰ ਫਿਰੋਜ਼ਪੁਰ ਉਹ ਤੇ ਉਸਦੀ ਭੈਣ ਸਵੇਰੇ ਘੁਸਮੁਸੇ ਜਿਹੇ ਵਿੱਚ ਸੈਰ ਕਰ ਰਹੀਆਂ ਸਨ ਕਿ ਸਾਹਮਣਿਓਂ ਕਾਹਲੀ-ਕਾਹਲੀ ਤੁਰਦੀ ਇੱਕ ਕੁੜੀ ਆਈ। ਕਦੀ ਉਹ ਦੋ ਪੈਰ ਭੱਜ ਵੀ ਲੈਂਦੀ ਹੈ, ਫਿਰ ਕਾਹਲੀ-ਕਾਹਲੀ ਤੁਰਨ ਲੱਗ ਪੈਂਦੀ। ਜਦੋਂ ਉਹ ਉਹਨਾਂ ਦੇ ਨੇੜੇ ਆਈ ਤਾਂ ਉਹ ਘਬਰਾਈ ਹੋਈ ਦਿਸੀ। ਉਹਨਾਂ ਸੋਚਿਆ ਕਿ ਸੈਰ ਕਰਨ ਵਾਲੀਆਂ ਤਾਂ ਇਸ ਤਰ੍ਹਾਂ ਭੱਜਦੀਆਂ ਨਹੀਂ, ਨਾ ਉੱਧਰ ਕੋਈ ਸਟੇਸ਼ਨ ਹੈ, ਨਾ ਕੋਈ ਬੱਸ ਅੱਡਾ ਹੈ। ਉਹ ਇਹ ਦੇਖਣ ਲਈ ਕਿ ਉਹ ਕਿੱਥੇ ਜਾਂਦੀ ਹੈ, ਉਸ ਦੇ ਮਗਰ ਤੁਰ ਪਈਆਂ। ਅੱਗੇ ਜਾ ਕੇ ਉਹ ਟੈਲੀਫੋਨ ਐਕਸਚੇਂਜ ਵੱਲ ਮੁੜ ਪਈ। ਉਹਨਾਂ ਨੇ ਸਮਝ ਲਿਆ ਕਿ ਉਹ ਉੱਥੇ ਆਪਰੇਟਰ ਸੀ ਤੇ ਉਸ ਨੂੰ ਡਿਊਟੀ ਤੋਂ ਦੇਰ ਹੋ ਗਈ ਸੀ। ਉਹ ਅੰਦਰ ਜਾ ਕੇ ਆਪਣੀ ਕੁਰਸੀ 'ਤੇ ਬੈਠ ਗਈ ਤੇ ਉਹ ਸ਼ਰਮਿੰਦੀਆਂ ਹੋ ਕੇ ਪਿੱਛੇ ਮੁੜ ਆਈਆਂ। ਠੀਕ ਹੈ ਜੀ, ਕਿ ਦੇਖੋ ਕਿੰਨੀ ਵਧੀਆ ਕਹਾਣੀ ਹੈ ਕਿ ਕਹਾਣੀਕਾਰ ਪਤਨੀ ਦੇ ਨਾਲ ਸੈਰ ਕਰਨ ਲਈ ਜਾਣਾ ਚਾਹੁੰਦਾ ਸੀ। ਉਹਨੇ ਪਤਨੀ ਨੂੰ ਕਿਹਾ ਕਿ ਉਹ ਬੱਚੇ ਨੂੰ ਸੁਲਾ ਕੇ ਪਾਰਕ ਦੇ ਵੱਲ ਆ ਜਾਵੇ ਤੇ ਉਹ ਆਪ ਸੈਰ ਕਰਨ ਲਈ ਚੱਲ ਪਿਆ। ਮਾਡਲ ਟਾਊਨ ਦੀ ਸੜਕ ਤੋਂ ਲੰਘਦਾ ਹੋਇਆ ਕਹਾਣੀਕਾਰ ਪਾਰਕ ਪੁੱਜਾ, ਜਿਹਦੇ ਆਲੇ ਦੁਆਲੇ ਚਾਰੇ ਪਾਸੇ ਤਾਰ ਲੱਗੀ ਹੋਈ ਸੀ। ਕਹਾਣੀਕਾਰ ਤਾਰ ਟੱਪ ਕੇ ਪਾਰਕ ਦੇ ਅੰਦਰ ਦਾਖਲ ਹੋ ਗਿਆ। ਉਹ ਸੋਚ ਰਿਹਾ ਸੀ ਕਿ ਸ਼ਾਇਦ ਪਾਰਕ ਵਿੱਚ ਉਹ ਇਕੱਲਾ ਹੀ ਹੈ। ਥੋੜ੍ਹਾ ਅੱਗੇ ਜਾ ਕੇ ਉਸ ਨੇ ਦੇਖਿਆ ਕਿ ਦੋ ਕੁੜੀਆਂ ਸਾਈਕਲ ਲੈ ਕੇ ਖੜ੍ਹੀਆਂ ਸਨ। ਕਹਾਣੀਕਾਰ ਉਹਨਾਂ ਕੁੜੀਆਂ ਬਾਰੇ ਕਈ ਅੰਦਾਜ਼ੇ ਲਾਉਣ ਲੱਗਾ। ਉਹ ਕੁੜੀਆਂ ਵੱਲੋਂ ਦੂਜੇ ਪਾਸੇ ਨੂੰ ਜਾ ਰਿਹਾ ਸੀ। ਉਹ ਜਦੋਂ ਦੂਜੀ ਵਾਰੀ ਉਹਨਾਂ ਪਾਸੋਂ ਲੰਘਿਆ ਤਾਂ ਉਹ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ, ਪਰ ਕਹਾਣੀਕਾਰ ਨੂੰ ਵੇਖ ਕੇ ਚੁੱਪ ਕਰ ਗਈਆਂ। ਕਹਾਣੀਕਾਰ ਪਾਰਕ ਵਿੱਚੋਂ ਬਾਹਰ ਆਇਆ ਤਾਂ ਉਸਦੀ ਪਤਨੀ ਉਸ ਨੂੰ ਮਿਲ ਪਈ। ਦੋਨੇ ਫਿਰ ਪਾਰਕ ਵੱਲ ਆ ਗਏ। ਉਹਨਾਂ ਨੇ ਵੇਖਿਆ ਕਿ ਉਹ ਸਾਈਕਲ ਉੱਤੇ ਪਰਾਂ ਨੂੰ ਜਾ ਰਹੀਆਂ ਸਨ, ਪਰ ਜਦੋਂ ਪਾਰਕ ਕੋਲ ਪੁੱਜੇ ਤਾਂ ਉਹ ਸਾਈਕਲ ਉੱਤੇ ਉਹਨਾਂ ਵੱਲ ਆ ਰਹੀਆਂ ਸਨ। ਉਹ ਫਿਰ ਉਸ ਦਰੱਖਤ ਹੇਠ ਖੜ੍ਹੀਆਂ ਹੋ ਗਈਆਂ। ਕਹਾਣੀਕਾਰ ਦੀ ਪਤਨੀ ਨੇ ਉਹਨਾਂ ਨੂੰ ਪਛਾਣ ਲਿਆ। ਉਹ ਕੁੜੀਆਂ ਤਾਂ ਮਾਡਲ ਟਾਊਨ ਦੀਆਂ ਸਰੋਜ ਤੇ ਬੀਨਾ ਸਨ। ਉਹ ਸਾਈਕਲ ਚਲਾਉਣਾ ਸਿੱਖ ਰਹੀਆਂ ਸਨ। ਉਹਨਾਂ ਦੱਸਿਆ ਕਿ ਜਿੱਥੇ ਉਹ ਪੜ੍ਹਾਉਣ ਜਾਂਦੀਆਂ ਹਨ, ਉੱਥੇ ਰਾਹ ਵਿੱਚ ਡਰਾਉਣੀਆਂ ਥਾਵਾਂ ਵਿੱਚੋਂ ਲੰਘਣਾ ਪੈਂਦਾ ਹੈ। ਉਹਨਾਂ ਸੋਚਿਆ ਸੀ ਕਿ ਸਾਈਕਲ ਸਿੱਖ ਲੈਣ ਤਾਂ ਉਹ ਜਲਦੀ-ਜਲਦੀ ਡਰ ਵਾਲਾ ਥਾਂ ਲੰਘ ਜਾਇਆ ਕਰਨਗੀਆਂ। ਕੁੜੀਆਂ ਨੇ ਦੱਸਿਆ ਕਿ ਇਸ ਵੇਲੇ ਸੜਕ 'ਤੇ ਕੋਈ ਨਹੀਂ ਹੁੰਦਾ ਤੇ ਉਹ ਆਸਾਨੀ ਨਾਲ ਸਾਈਕਲ ਚਲਾ ਸਕਦੀਆਂ ਹਨ। ਕਾਫੀ ਦੇਰ ਕੁੜੀਆਂ ਨਾਲ ਗੱਲਾਂ ਕਰਨ ਮਗਰੋਂ ਉਹ ਤੁਰ ਪਏ। ਕਹਾਣੀਕਾਰ ਦੀ ਪਤਨੀ ਨੇ ਕਿਹਾ ਕਿ ਉਹ ਕੁੜੀਆਂ ਤਾਂ ਸ਼ੇਰਨੀਆਂ ਹਨ ਜੋ ਪਿੰਡਾਂ ਵਿੱਚ ਪੜ੍ਹਾਉਣ ਜਾਂਦੀਆਂ ਹਨ। ਉਸ ਨੇ ਕਿਹਾ ਕਿ ਕੁੜੀਆਂ ਨੂੰ ਨੌਕਰੀ ਕਰਨ ਲਈ ਸਮਾਜ ਕੋਲੋਂ ਕਈ ਪ੍ਰਕਾਰ ਦੀਆਂ ਤੋਹਮਤਾਂ ਸਹਿਣੀਆਂ ਪੈਂਦੀਆਂ ਹਨ।
ਇਸ ਤਰ੍ਹਾਂ ਕੁੜੀਆਂ ਨੂੰ ਵੇਖ ਕੇ ਬਹੁਤਿਆਂ ਨੂੰ ਗਲਤਫਹਿਮੀ ਹੋ ਜਾਂਦੀ ਹੈ। ਫਿਰ ਕਹਾਣੀਕਾਰ ਦੀ ਪਤਨੀ ਨੇ ਆਪਣੀ ਇੱਕ ਹੱਡ ਬੀਤੀ ਸੁਣਾਈ। ਇੱਕ ਵਾਰ ਉਹ ਤੇ ਉਸਦੀ ਭੈਣ ਬਾਹਰ ਕੋਠੀ ਵਿੱਚ ਘੁੰਮ ਰਹੀਆਂ ਸਨ। ਉਹਨਾਂ ਦੇਖਿਆ ਕਿ ਇੱਕ ਇਸਤਰੀ ਬਹੁਤ ਹੀ ਤੇਜ਼-ਤੇਜ਼ ਕਦਮ ਪੁੱਟਦੀ ਜਾ ਰਹੀ ਸੀ। ਕਦੇ-ਕਦੇ ਉਹ ਦੌੜਦੀ ਸੀ, ਪਰ ਉੱਧਰ ਨਾ ਕੋਈ ਬੱਸ ਸਟੈਂਡ ਸੀ ਤੇ ਨਾ ਹੀ ਰੇਲਵੇ ਸਟੇਸ਼ਨ। ਨਾ ਹੀ ਉਹ ਸੈਰ ਕਰਨ ਆਈ ਹੋਈ ਜਾਪਦੀ ਸੀ। ਇਹ ਵੇਖਣ ਲਈ ਕਿ ਉਹ ਕਿੱਥੇ ਜਾਂਦੀ ਹੈ, ਉਹ ਉਸ ਦੇ ਮਗਰ ਤੁਰ ਪਈਆਂ। ਅੱਗੇ ਥੋੜ੍ਹੀ ਦੂਰ ਟੈਲੀਫੋਨ ਐਕਸਚੇਂਜ ਸੀ, ਉਹ ਉੱਥੇ ਜਾ ਵੜੀ। ਉਹ ਉੱਥੇ ਆਪਰੇਟਰ ਲੱਗੀ ਹੋਈ ਸੀ ਤੇ ਡਿਊਟੀ ਤੋਂ ਦੇਰੀ ਹੋਣ ਕਾਰਨ ਕਾਹਲੀ-ਕਾਹਲੀ ਤੁਰ ਰਹੀ ਸੀ। ਇਹ ਦੇਖ ਕੇ ਉਹਨਾਂ ਨੂੰ ਬੜੀ ਸ਼ਰਮ ਮਹਿਸੂਸ ਹੋਈ। ਚਾਰਾ ਕਰ ਰਹੀ ਸੀ, ਕੋਸ਼ਿਸ਼ ਕਰ ਰਹੀ ਸੀ। ਖੱਪੇ, ਖਾਲੀ ਥਾਂ। ਅੱਪੜ ਕੇ, ਪਹੁੰਚ ਕੇ। ਭੁਆ ਕੇ, ਘੁਮਾ ਕੇ। ਅਜੀਬ, ਹੈਰਾਨ ਕਰਨ ਵਾਲਾ। ਜਾਂਚ, ਤਰੀਕਾ। ਢੇਰ ਸਾਰੀਆਂ, ਬਹੁਤ ਸਾਰੀਆਂ। ਸੰਗ, ਸ਼ਰਮ। ਪੈਂਡਾ, ਰਸਤਾ। ਉਜਾੜ ਬਿਆਬਾਨ, ਸੁੰਨੀ ਥਾਂ ਜਿੱਥੇ ਕੋਈ ਨਾ ਹੋਵੇ। ਜਾਨੀਆਂ ਵਾਂ, ਜਾਂਦੀਆਂ ਹਾਂ। ਜੂਹਾਂ, ਹੱਦਾਂ। ਖੋਰੇ, ਖ਼ਬਰੇ। ਸ਼ਲਾਘਾ, ਪ੍ਰਸ਼ੰਸਾ। ਆਂਦੀਆਂ, ਕਹਿੰਦੀਆਂ। ਤੋਹਮਤਾਂ, ਦੋਸ਼। ਘੁਸਮਸੇ, ਮੂੰਹ ਹਨੇਰੇ। ਵਾਕ ਬਣਾਓ। ਚਾਰਾ ਕਰਨਾ, ਕੋਸ਼ਿਸ਼ ਕਰਨੀ। ਇਸ ਸਮੱਸਿਆ ਨੂੰ ਹੱਲ ਕਰਨ ਲਈ ਕੋਈ ਚਾਰਾ ਤਾਂ ਕਰਨਾ ਹੀ ਪਵੇਗਾ। ਅੱਪੜ ਕੇ, ਪਹੁੰਚ ਕੇ। ਅਸੀਂ ਘਰ ਅੱਪੜ ਕੇ ਹੀ ਸਾਹ ਲਵਾਂਗੇ। ਅਜੀਬ, ਹੈਰਾਨ ਕਰਨ ਵਾਲਾ। ਕੱਲ੍ਹ ਰਾਤੀਂ ਮੈਂ ਇੱਕ ਅਜੀਬ ਸੁਪਨਾ ਵੇਖਿਆ। ਜਾਂਚ, ਤਰੀਕਾ। ਕੁੜੀਆਂ ਸਾਈਕਲ ਚਲਾਉਣ ਦੀ ਜਾਂਚ ਸਿੱਖ ਰਹੀਆਂ ਸਨ। ਢੇਰ ਸਾਰੀਆਂ, ਬਹੁਤ ਸਾਰੀਆਂ। ਮੈਂ ਬਾਜ਼ਾਰ ਜਾ ਕੇ ਢੇਰ ਸਾਰੀਆਂ ਚੀਜ਼ਾਂ ਖਰੀਦੀਆਂ। ਸੰਗ, ਸ਼ਰਮ। ਕੁੜੀਆਂ ਨੇ ਕਿਹਾ ਕਿ ਉਹਨਾਂ ਨੂੰ ਦਿਨੇ ਸਾਈਕਲ ਸਿੱਖਦਿਆਂ ਸੰਗ ਆਉਂਦੀ ਹੈ। ਪੈਂਡਾ, ਰਸਤਾ। ਅਸੀਂ ਲੰਮਾ ਪੈਂਡਾ ਕੋਠੀ ਉੱਤੇ ਪੁੱਜੇ। ਸੁੰਨੀ ਥਾਂ। ਸ੍ਰੀ ਗੁਰੂ ਨਾਨਕ ਦੇਵ ਜੀ ਮਰਦਾਨੇ ਨਾਲ ਹਸਨ ਅਬਦਾਲ ਦੀਆਂ ਉਜਾੜ ਬਿਆਬਾਨ ਪਹਾੜੀਆਂ ਉੱਤੇ ਪੁੱਜ ਗਏ। ਸ਼ਲਾਘਾ, ਪ੍ਰਸ਼ੰਸਾ। ਚੰਗਾ ਕੰਮ ਕਰਨ ਵਾਲੇ ਦੀ ਹਰ ਕੋਈ ਸ਼ਲਾਘਾ ਕਰਦਾ ਹੈ। ਤੋਹਮਤਾਂ, ਦੋਸ਼। ਕੰਮ ਕਰਨ ਵਾਲੀਆਂ ਕੁੜੀਆਂ ਉੱਤੇ ਲੋਕ ਬਹੁਤ ਤੋਹਮਤਾਂ ਲਾਉਂਦੇ ਹਨ। ਘੁਸਮਸਾ, ਮੂੰਹ ਹਨੇਰਾ। ਕਿਸਾਨ ਘੁਸਮਸੇ ਜਿਹੇ ਵਿੱਚ ਹੀ ਹਲ ਵਾਹੁਣ ਲਈ ਤੁਰ ਪਿਆ। ਖਾਲੀ ਥਾਵਾਂ ਭਰੋ। ਸਾਫ਼ ਪੱਧਰੀ ਜ਼ਮੀਨ ਉੱਤੇ ਡੈਸ਼ ਉਗਾਇਆ ਹੋਇਆ ਸੀ। ਘਾਹ। ਦੋਵੇਂ ਡੈਸ਼ ਆਪੋ ਆਪਣੇ ਕੰਮ ਲੱਗੀਆਂ ਹੋਈਆਂ ਸਨ। ਧਿਰਾਂ। ਮਾਡਲ ਟਾਊਨ ਦੀਆਂ ਢੇਰ ਸਾਰੀਆਂ ਡੈਸ਼ ਨੂੰ ਉਹ ਜਾਣਦੀ ਸੀ। ਕੁੜੀਆਂ। ਮੈਂ ਤੁਹਾਨੂੰ ਇੱਕ ਬੜੀ ਡੈਸ਼ ਗੱਲ ਦੱਸਣੀ ਹੈ। ਸੁਆਦਲੀ। ਉਸ ਨੂੰ ਕੇਵਲ ਡੈਸ਼ ਤੋਂ ਦੇਰ ਹੋ ਗਈ ਸੀ। ਡਿਊਟੀ। ਉਸ ਦੀ ਸ਼ਲਾਘਾ ਸਾਹਮਣੇ ਮੇਰੀ ਡੈਸ਼ ਹੋਰ ਵੱਧ ਗਈ। ਸ਼ਰਮਿੰਦਗੀ। ਹਾਂਜੀ, ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ। ਉਹ ਥਾਂ ਜਿੱਥੇ ਕੋਈ ਨਾ ਵੱਸਦਾ ਹੋਵੇ। ਉਜਾੜ। ਬਹੁਤੀਆਂ ਕੌਮਾਂ ਨਾਲ ਸੰਬੰਧ ਰੱਖਣ ਵਾਲਾ। ਕੌਮਾਂਤਰੀ। ਜਿਹੜੀ ਘਟਨਾ ਆਪਣੇ ਨਾਲ ਵਾਪਰੀ ਹੋਵੇ। ਹੱਡ ਬੀਤੀ।
ਆਪਣੇ ਜੀਵਨ ਦਾ ਲਿਖਿਆ ਹਾਲ, ਸਵੈ ਜੀਵਨੀ। ਕਿਸੇ ਲੇਖਕ ਜਾਂ ਕਲਾਕਾਰ ਦੀ ਉੱਤਮ ਰਚਨਾ, ਸ਼ਾਹਕਾਰ। ਜਿਹੜੀ ਗੱਲ ਬਹੁਤ ਵਧਾ ਚੜ੍ਹਾ ਕੇ ਆਖੀ ਜਾਵੇ, ਅਥਨੀ। ਜਿਸ ਰਾਤ ਪੂਰਾ ਚੰਦ ਚੜ੍ਹਿਆ ਹੋਵੇ, ਪੂਰਨਮਾਸ਼ੀ। ਬਿਨਾਂ ਸਵਾਰਥ ਦੇ ਦੂਜਿਆਂ ਦੀ ਭਲਾਈ ਲਈ ਕੀਤਾ ਗਿਆ ਕੰਮ, ਪਰ ਉਪਕਾਰ। ਹਾਂਜੀ, ਪੈਰਿਆਂ ਸੰਬੰਧੀ ਬਹੁਤ ਵਿਕਲਪੀ ਪ੍ਰਸ਼ਨ ਵੀ ਪੁੱਛੇ ਜਾਣਗੇ। ਬੀਨਾ ਤੇ ਸਰੋਜ ਕਿੱਥੇ ਪੜ੍ਹਾਉਣ ਜਾਂਦੀਆਂ ਸਨ? ਪਿੰਡਾਂ ਵਿੱਚ। ਬੀਨਾ ਦਾ ਸਕੂਲ ਸੜਕ ਤੋਂ ਕਿੰਨੀ ਦੂਰ ਸੀ? ਪੂਰਾ ਮੀਲ। ਬੀਨਾ ਦੇ ਸਕੂਲ ਦਾ ਪੈਂਡਾ ਕਿਹੋ ਜਿਹਾ ਸੀ? ਉਜਾੜ ਬਿਆਬਾਨ। ਬੀਨਾ ਤੇ ਸਰੋਜ ਵਿੱਚੋਂ ਕਿਸ ਦਾ ਰਸਤਾ ਵਧੇਰੇ ਲੰਬਾ ਸੀ? ਸਰੋਜ ਦਾ। ਡੰਡੀ ਦਾ ਰਾਹ ਡਰਾਉਣਾ ਕਿਉਂ ਸੀ? ਉੱਚੀਆਂ ਫਸਲਾਂ ਕਰਕੇ। ਕਿਸ ਤਰ੍ਹਾਂ ਸਕੂਲ ਦੇ ਰਸਤੇ ਦਾ ਡਰ ਘਟ ਜਾਂਦਾ ਸੀ? ਸਾਈਕਲ ਉੱਤੇ। ਰਸਤਾ ਛੇਤੀ ਛੇਤੀ ਮੁਕਾਉਣ ਲਈ ਕੁੜੀਆਂ ਨੇ ਕੀ ਕੀਤਾ ਸੀ? ਸਾਈਕਲ ਲੈ ਲਏ ਸਨ। ਕਹਾਣੀਕਾਰ ਦੀ ਪਤਨੀ ਨੇ ਕੁੜੀਆਂ ਦਾ ਹੌਸਲਾ ਦੇਖ ਕੇ ਉਹਨਾਂ ਲਈ ਕਿਹੜਾ ਸ਼ਬਦ ਵਰਤ ਕੇ ਪ੍ਰਸ਼ੰਸਾ ਕੀਤੀ? ਸ਼ੇਰਨੀਆਂ। ਸਾਈਕਲ ਉੱਤੇ ਜਿੱਥੇ ਰਸਤੇ ਦਾ ਡਰ ਘਟ ਜਾਂਦਾ ਸੀ, ਉੱਥੇ ਹੋਰ ਕੀ ਫਾਇਦਾ ਹੁੰਦਾ ਸੀ? ਰਸਤਾ ਛੇਤੀ ਮੁੱਕਦਾ ਸੀ। ਕਹਾਣੀਕਾਰ ਦੀ ਪਤਨੀ ਨੇ ਕਿਸ ਨੂੰ ਜੱਫੀ ਵਿੱਚ ਘੁੱਟ ਲਿਆ? ਸਰੋਜ ਨੂੰ। ਇਸ ਪੈਰੇ ਵਿੱਚੋਂ ਅਸੀਂ ਪੰਜ ਨਾਮ ਸ਼ਬਦ ਦੱਸਣੇ ਆ। ਨਾਮ ਜਿਹੜੇ ਹੁੰਦੇ ਹਨ, ਕਿਸੇ ਜਗ੍ਹਾ ਦਾ ਨਾਮ, ਕਿਸੇ ਵਿਅਕਤੀ ਦਾ ਨਾਮ, ਜਿਵੇਂ ਭੈਣ, ਬੀਨਾ, ਸਰੋਜ, ਘਰੋਂ, ਪਤਨੀ। ਪੜਨਾਮ ਸ਼ਬਦ ਕਿਹੜੇ ਹੁੰਦੇ ਹਨ? ਜਿਹੜੇ ਸ਼ਬਦ ਨਾਮ ਦੀ ਜਗ੍ਹਾ ਤੇ ਵਰਤੇ ਜਾਂਦੇ ਹਨ, ਜਿਵੇਂ ਅਸੀਂ, ਇਹਦਾ, ਮੇਰਾ, ਸਾਡਾ, ਕੌਣ। ਵਿਸ਼ੇਸ਼ਣ ਸ਼ਬਦ, ਵਿਸ਼ੇਸ਼ਣ ਹੁੰਦੇ ਹਨ ਜੋ ਕਿਸੇ ਚੀਜ਼ ਦੀ ਵਿਸ਼ੇਸ਼ਤਾ ਦੱਸਦੇ ਹਨ, ਜਿਵੇਂ ਕੋਈ, ਦੋ, ਪੂਰਾ, ਉਜਾੜ ਬਿਆਬਾਨ, ਜਵਾਨ ਤੇ ਔਖਾ। ਕਿਰਿਆ ਸ਼ਬਦ ਜਿਹੜਾ ਕਿਸੇ ਕੰਮ ਦਾ ਕਰਨਾ, ਹੋਣਾ, ਸਹਿਣਾ ਪ੍ਰਗਟ ਕਰਦੇ ਹਨ, ਜਿਵੇਂ ਸਮਝਾਉਣ ਲੱਗੀ, ਜਾਓ, ਹੋਵੇਗਾ, ਰਹਿੰਦਾ ਏ, ਵੇਖਾਂ। ਵਿਦਾਇਗੀ ਸ਼ਬਦ ਦਾ ਵਿਰੋਧੀ ਸ਼ਬਦ। ਵਿਦਾਇਗੀ ਸਵਾਗਤ। ਭਲਾ ਸਾਡਾ ਉੱਥੇ ਕੌਣ ਏ? ਪੜਨਾਮ ਸ਼ਬਦ ਦੱਸਣਾ ਹੈ, ਸਾਡਾ ਤੇ ਕੌਣ। ਭੈਣ ਜੀ ਡੰਡੀ ਦੇ ਨਾਲ ਕਦੀ ਕਪਾਹ, ਕਦੀ ਮਕਈ, ਕਦੀ ਕਮਾਦ ਤੇ ਕਦੀ ਬਾਜਰਾ। ਇਸ ਵਿੱਚ ਕਿੰਨੇ ਨਾਮ ਹਨ? ਛੇ ਨਾਮ ਆ ਰਹੇ ਹਨ। ਹਾਂਜੀ, ਔਖੇ ਸ਼ਬਦਾਂ ਦੇ ਅਰਥ। ਪੈਂਡਾ, ਪੈਂਡਾ ਦਾ ਮਤਲਬ ਹੁੰਦਾ ਹੈ ਪੈਦਲ ਰਸਤਾ। ਜੂਹ, ਜੂਹ ਦਾ ਮਤਲਬ ਹੁੰਦਾ ਹੈ ਸਰਹੱਦ ਜਾਂ ਘਾਹ ਵਾਲਾ ਖੇਤਰ। ਆਂਦੀਆਂ, ਆਂਦੀਆਂ ਮਤਲਬ ਕਹਿੰਦੀਆਂ। ਖੋਰੇ, ਖੋਰੇ ਮਤਲਬ ਖਬਰੇ। ਸ਼ਲਾਘਾ, ਸ਼ਲਾਘਾ ਮੀਨਸ ਪ੍ਰਸ਼ੰਸਾ।
ਉਜਾੜ ਬੀਆਬਾਨ, ਜਿੱਥੇ ਕੋਈ ਮਨੁੱਖ ਨਾ ਦਿਸੇ। ਡੰਡੀ। ਮੁੱਖ ਰਸਤੇ ਨੂੰ ਛੱਡ ਕੇ ਪੈਦਲ ਤੁਰਨ ਲਈ ਬਣਿਆ ਪਤਲਾ, ਘੱਟ ਲੰਮਾ ਰਾਹ। ਛੱਬੀ ਜਨਵਰੀ ਗਣਤੰਤਰਤਾ ਦਿਵਸ ਦੇ ਮੌਕੇ ਤੇ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤੇ ਜਾਣ ਵਾਲੇ ਬਹਾਦਰ ਬੱਚਿਆਂ ਸੰਬੰਧੀ ਜਾਣਕਾਰੀ ਦੇਣੀ ਹੈ। ਇਹ ਹੈ ਰਚਨਾਤਮਕ ਭਾਗ। ਭਾਰਤ ਦੇ ਸਤਾਹਠਵੇਂ ਗਣਤੰਤਰਤਾ ਦਿਵਸ ਦੇ ਮੌਕੇ ਤੇ ਵੱਖ-ਵੱਖ ਪ੍ਰਦੇਸ਼ਾਂ ਨਾਲ ਸੰਬੰਧਿਤ ਪੱਚੀ ਬੱਚਿਆਂ ਨੂੰ ਰਾਸ਼ਟਰੀ ਬਹਾਦਰੀ ਪੁਰਸਕਾਰ ਦਿੱਤੇ ਗਏ। ਇਹਨਾਂ ਵਿੱਚੋਂ ਬਾਈ ਲੜਕੇ ਸਨ ਤੇ ਤਿੰਨ ਲੜਕੀਆਂ ਸਨ। ਦੋ ਬੱਚਿਆਂ ਨੂੰ ਮਰਨ ਉਪਰੰਤ ਇਹ ਪੁਰਸਕਾਰ ਦਿੱਤਾ ਗਿਆ। ਇਹਨਾਂ ਵਿੱਚੋਂ ਅੱਠ ਸਾਲ ਦੀ ਸ਼ਿਵਮ ਰੁਚਿਤਾ ਦੀ ਉਮਰ ਸਭ ਤੋਂ ਛੋਟੀ ਸੀ। ਜਦੋਂ ਉਹ ਸਕੂਲ ਜਾ ਰਹੀ ਸੀ ਤਾਂ ਬੱਚਿਆਂ ਨਾਲ ਭਰੀ ਬੱਸ ਦੁਰਘਟਨਾ ਦਾ ਸ਼ਿਕਾਰ ਹੋ ਗਈ। ਰੁਚਿਤਾ ਨੇ ਆਪਣੇ ਸਾਥੀ ਦੋ ਬੱਚਿਆਂ ਨੂੰ ਬੱਸ ਦੀ ਖਿੜਕੀ ਵਿੱਚੋਂ ਬਾਹਰ ਧੱਕ ਕੇ ਬਚਾ ਲਿਆ ਸੀ, ਜਦ ਕਿ ਉਸ ਦੁਰਘਟਨਾ ਵਿੱਚ ਉਸ ਦੀ ਭੈਣ ਸਮੇਤ ਸੋਲਾਂ ਬੱਚੇ ਮਾਰੇ ਗਏ ਸਨ। ਪੰਦਰਾਂ ਸਾਲਾਂ ਦੇ ਸੌਰਵ ਕਾਦੂਜੀ ਮਹਾਤਮਾ ਰੁੱਦੇ ਨੇ ਦੋ ਬੱਚਿਆਂ ਨੂੰ ਡੁੱਬਣ ਤੋਂ ਬਚਾਇਆ ਸੀ, ਪਰ ਉਹ ਆਪ ਡੁੱਬ ਗਿਆ ਸੀ, ਜਦ ਕਿ ਉਹ ਬਹੁਤ ਚੰਗਾ ਤੈਰਾਕ ਸੀ। ਐਂਗਲਿਕਾ ਡਾਇਨਸੋਂਗ ਨੇ ਆਪਣੇ ਸੱਤ ਮਹੀਨਿਆਂ ਦੇ ਭਰਾ ਨੂੰ ਉਦੋਂ ਬਲਦੇ ਭਾਂਬੜਾਂ ਵਿੱਚੋਂ ਕੱਢ ਲਿਆ ਸੀ, ਜਦੋਂ ਉਹਦੇ ਘਰ ਨੂੰ ਅੱਗ ਲੱਗ ਗਈ ਸੀ। ਉਪਰੋਕਤ ਬੱਚਿਆਂ ਤੋਂ ਇਲਾਵਾ ਬਹੁਤ ਸਾਰੇ ਬੱਚੇ ਸਨ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ। ਰਾਮਦੀਨ ਥਾਰਾ, ਰਾਕੇਸ਼ ਭਾਈ ਸ਼ਾਨ ਭਾਈ ਪਟੇਲ, ਅਰਮੋਨਲ ਐਸ ਐਮ, ਕਸ਼ਿਸ਼ ਧਨਾਨੀ, ਮੋਰਿਸ ਜੈਂਗਖੇਮ, ਚੌਂਗਥਮ ਕੁਤੇਰ, ਮਿਟੋਈ ਸਾਈ ਕ੍ਰਿਸ਼ਨਾ, ਅਖਿਲ ਕਿਲਾਬੀ, ਜੋਇਨਾ ਚੱਕਰਵਰਤੀ, ਸਰਬਾਨੰਦ ਸਾਹਾ, ਦਿਸ਼ਾਂਤ ਮਹਿੰਦੀ ਰੱਤਾ, ਬਿਦੋਬਨ, ਨਿਥਿਨ ਫਿਲਿਪ ਮੈਥਿਊ, ਅਭਿਜੀਤ ਕੇਵੀ, ਅਨੰਦੂ ਦਲੀਪ, ਮੁਹੰਮਦ ਸ਼ਾਮਨੰਦ, ਮੋਹਿਤ ਮਹਿੰਦਰ ਦਲਵੀ, ਨਿਲੇਸ਼ ਰੇਬਰਮ ਭੀਲ, ਵੈਭਵ, ਰਮੇਸ਼ ਕਾਂਗਰੋ, ਅਵਿਨਾਸ਼ ਮਿਸ਼ਰਾ, ਭੀਮਸੈਨ ਤੇ ਸ਼ਿਵਾਂਸ਼ ਸਿੰਘ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਸਪੋਰਟ ਕਰਨ ਦੇ ਲਈ। Thank you so much.